ਭਾਈ ਕੀ ਨਾਮ ਹੈ ਤੁਹਾਡਾ ਮਸਕੀਨ ਅਲੀ ਜੀ ਕਿੱਥੇ ਦੇ ਰਹਿਣ ਲੇ ਕਿਸ਼ਨਪੁਰ ਜੀ ਇਹ ਮਾਮਲਾ ਜੀ ਕਿ ਦਿੱਲੀ ਉੱਪਰ ਲਾਇਆ ਬੱਚਾ ਦਾ ਮਾਮਲਾ ਇਹ ਹੈ ਜੀ ਬੱਚੀ ਬੱਚੀ ਸੀ 1-7 ਸਾਲ ਦੀ ਉਹਨੂੰ ਹਲਕੀਆਂ ਜੀਆਂ ਲੈਟਰਿੰਗਾਂ ਲੱਗੀਆਂ ਸੀ ਜੀ ਉਹਨੂੰ ਹਲਕੀ ਜੀ ਲੈਟਰਿੰਗ ਲੱਗੀ ਸੀ ਤਾਂ ਇੱਥੇ ਲੈ ਕੇ ਆਏ ਸੀ ਇਹਨੇ ਨਾਲੇ ਤਾਂ ਆਉਂਦੇ ਨੇ ਪਹਿਲਾਂ ਦਵਾਈ ਦਿੱਤੀ ਇਹ ਕਹਿੰਦਾ ਮੈਂ ਦਾਖਲ ਕਰਨ ਲੱਗਾ ਦਾਖਲ ਕੀਤੀ ਤਾਂ ਗਲੂਗੋਸਲਾ ਗਲੂਗੋਸ ਥੋੜਾ ਤੇਜ਼ ਕਰਕੇ ਲਾਤਾ ਨਾਲ ਦੋ ਟੀਕੇ ਲਾਏ ਤਾਂ ਬੱਚੀ ਪੂਰੀ ਹੋ ਗਈ ਪ੍ਰੈਸਟੈਂਬਲ ਬਿਲਕੁਲ ਪੀਲੀ ਹੋਈ ਪਈ ਬੱਚੀ ਦੀ ਉਮਰ ਕਿੰਨੀ ਹੈ ਭਾਈ 7 ਮਹੀਨੇ ਦੀ ਜੀ ਤੇ ਪ੍ਰੋਬਲਮ ਹੈ ਬਿਮਾਰ ਕਦੋਂ ਸੀ ਇੱਥੇ ਕਿੰਨੇ ਵਜੇ ਲੈ ਕੇ ਆਏ ਜੀ ਇੱਥੇ 9:30 ਵਜੇ ਲੈ ਕੇ ਆਏ ਸੀ 10 ਵਜੇ ਕੁੜੀ ਪੂਰੀ ਹੋ ਗਈ ਕਿ ਕੀਤਾ ਮੋਲਾ ਨੇ ਗਲਤੀ ਕੀਤੀ ਕਿ ਨਾ ਮੈਨੂੰ ਗੈਲੀ ਕੀਤੀ ਟੀਕੇ ਗਲਤ ਲਾਤੇ ਜੀ ਕੋਈ ਪੁੱਛਿਆ ਡਾਕਟਰ ਨੂੰ ਡਾਕਟਰ ਖੁਦ ਮੰਨ ਰਿਹਾ ਜੀ ਮੇਰੇ ਤੋਂ ਗਲਤ ਟੀਕੇ ਲੱਗੇ ਨੇ ਹੁਣ ਪੁੱਛਣ ਆਈਏ ਇਥੇ ਮੋਟੇ ਆਈ ਹੈ ਜੀ ਤੁਸੀਂ ਕਿੱਥੇ ਦੇ ਰਹਿਣ ਵਾਲੇ ਆ ਕਿਸ਼ਨਪੁਰ ਜੀ ਬਰਨਾ ਦੇ ਨਾਲ ਕਿਸ਼ਨਪੁਰ ਬੰਦੇ ਜੀ ਮੰਗ ਕਰਦੇ ਪ੍ਰਸ਼ਾਸਨ ਤੋਂ ਆਈ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਜੇ ਜੋ ਵੀ ਹੈਗਾ ਸਾਡੀ ਹੈਲਪ ਕੀਤੀ ਜਾਵੇ ਇਹਨਾਂ ਅਨੁਸ਼ਾਸਨ ਕੀਤਾ ਜਾਵੇ ਤੁਹਾਨੂੰ ਥਾਣਾ ਕਿਹੜਾ ਪੈਂਦਾ ਪਾ ਜੀ ਸਾਨੂੰ ਸਤਰ ਜੀ ਮਾਮਲਾ ਕੀ ਕਿ ਜਿਹੜਾ ਬੱਚਿਆ ਜਾਂਦੀ ਸੀਗਾ ਜੀ ਇੱਕ ਪੇਸ਼ੈਂਟ ਆਇਆ ਸੀਗਾ ਤੇ ਸਾਡੇ ਵੈਸੇ ਉਹ ਫੋਨ ਦਾ ਤੇ ਕੋਈ ਜਾਣ ਕਰ ਲੈ ਕੇ ਆਇਆ ਸੀਗਾ ਉਹ ਕਹਿੰਦੇ ਜੀ ਮੇਰੇ ਬੱਚੇ ਆ ਤਿੰਨ ਜਗ੍ਹਾ ਤਿੰਨ ਦਿਨਾਂ ਤੋਂ ਕਿਤੇ ਹੋਰ ਜਗ੍ਹਾ ਦਿਖਾ ਰਿਆ ਸੀਗਾ ਟੱਡੀਆਂ ਉੱਡੀ ਦੀ ਪ੍ਰੋਬਲਮ ਸੀ ਕਿ ਤੇ ਮੈਨੂੰ ਕਿਹਾ ਵੀ ਸੀਰੀਅਸ ਬੱਚਾ ਹੈ ਜਲੰਧਰ ਲੈ ਕੇ ਜਾਣਾ ਜਲੰਧਰ ਲੈ ਜਾ ਪਹਿਲਾਂ ਤੇ ਦੂਜਾ ਹੈ ਕਿ ਐਮਰਜੈਂਸੀ ਟ੍ਰੀਟਮੈਂਟ ਚੱਲ ਰਿਹਾ ਬਣਾ ਰਿਹਾ ਇੱਕ ਮਿੰਟ ਚਾਹੋ ਤੇ ਸਰ ਜੀ ਇਹ ਡਾਕਟਰ ਇਹ ਹੀ ਗੱਲ ਕਰੂਗਾ ਜੀ ਹਾਂ ਜੀ ਸਰ ਜਿਹੜਾ ਮਤਲਬ ਕਿ ਤੋੜਪਨ ਕੀਤੀ ਗਈ ਜਿਹੜੀ ਆ ਹਸਪੀਟਲ ਦੀ ਦੇ ਇਹਨਾਂ ਨੇ ਫਿਰ ਮੈਨੂੰ ਕਿਹਾ ਟ੍ਰੀਟਮੈਂਟ ਚાલુ ਕਰੋ ਮੈਂ ਟ੍ਰੀਟਮੈਂਟ ਸਟਾਰਟ ਕਰਨੇ ਸੀਗੇ ਇੱਕ ਡਾਕਟਰ ਹਰ ਜਗ੍ਹਾ ਅਮਰਜੈਂਸੀ ਚ ਇਦਾਂ ਹੀ ਹੁੰਦਾ ਜਦੋਂ ਕੋਈ ਆਊਗਾ ਤੁਹਾਡਾ ਕੰਮ ਕੀ ਹੈ ਫਸਟ ਲਾਈਨ ਬੱਚਾ ਸੰਭਾਲਣਾ ਔਰ ਅੱਛਾ ਡਾਕਟਰ ਇਹ ਕਰੂਗਾ ਕਿ ਬੱਚਾ ਸੰਭਾਲੀਏ ਬੱਚਾ ਸੰਭਾਲ ਕੇ ਸੂਈ ਲਗਾਈ ਸੀਗੀ ਬੱਚਾ ਨੀਲਾ ਪੈਰੇ ਸੀਗਾ ਮੈਂ ਟ੍ਰੀਟਮੈਂਟ ਚਾਲੂ ਕੀਤਾ ਕਿੰਨੀ ਕੋਈ ਅਸੀ ਬੱਚੇ ਦੀ 8 ਮਿੰਟ ਦਿੱਤੀ ਸੀਗੀ ਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਜੀ ਅਸੀਂ ਇੰਜੈਕਸ਼ਨ ਲਗਾਣਾ ਹੈ ਇੰਜੈਕਸ਼ਨ ਕੀ ਹੈ ਦੇਸੀ ਆਕਸੀਨ ਲਗਣੀ ਹੈ ਇਹ ਕੰਦਰ ਵੀ ਆਕਸੀਨ ਦਾ ਇਹਨਾਂ ਨੂੰ ਇਹ ਕਹਿੰਦੇ ਸੀ ਸੀਰੀਅਸ ਹੈ ਮੈਂ ਕਹਾ ਤਾਂ ਸੀਰੀਅਸ ਹੈ ਤਹੀਂ ਤਾਂ ਕ ਇਨਾ ਵੰਦ ਦੋ ਮਿੰਟ ਤੱਕ ਕੁਝ ਵੀ ਨਹੀਂ ਹੋਇਆ ਬੱਚਾ ਨੀਲਾ ਪਹਿਰੇ ਸੀ ਤਾਈਂ ਆਕਸੀਜਨ ਲਾਣੀ ਸੀ ਕਿ ਜਦੋਂ ਆਕਸੀਜਨ ਲੱਗਿਆ ਇਹ ਕਹਿੰਦਾ ਜੀ ਸਾਡਾ ਬੱਚਾ ਮਰਦਾ ਤੇ ਇਹਨਾਂ ਨੇ ਆਕਸੀਜਨ ਤੱਕ ਨਹੀਂ ਲਾਣ ਲੱਗੇ ਫਿਰ ਇਹਨਾਂ ਨੇ ਹੱਥ ਪਾ ਕੰਨ ਦੀ ਕੋਸ਼ਿਸ਼ ਕੀਤੀ ਮੈਂ ਆਪਣਾ ਬਚਾਅ ਕਰਨੇ ਨਿਕਿਆ ਗਿਆ ਤੇ ਇਹਨਾਂ ਨੇ ਤੋੜ ਫੋੜ ਕਰ ਲਈ ਪਿੱਛੋਂ ਤੇ ਪੁਲਿਸ ਨੇ ਮਗਰੋਂ ਕਹਿੰਦਾ ਸੀ ਪੁਲਿਸ ਆ ਗਈ ਤਾਂ ਇੱਕ ਡਾਕਟਰ ਦੇ ਨਾਂ ਤੇ ਸਾਡੀ ਐਮਰਜੈਂਸੀ ਅਗਲੀ ਵਾਰ ਐਮਰਜੈਂਸੀ ਹਰ ਡਾਕਟਰ ਸੋਚ ਕੇ ਲੈਣਾ ਦਿੱਲੀ ਹਸਪੀਟਲ ਵਿੱਚ ਆਏ ਆ ਪਟੇਨ ਨਗਰ ਦੇ ਵਿੱਚ ਕੀ ਮਾਮਲਾ ਕੀ ਖੜਾ ਮਾਮਲਾ ਇੱਥੇ ਇੱਕ ਲੜਕੀ ਦਾ ਇਲਾਜਦਰਾਂ ਡੈਥ ਹੋ ਗਈ ਸੀ ਤੇ ਜਿਹੜਾ ਇਹਨਾਂ ਦਾ ਆਪਸ ਵਿੱਚ ਹੋਣ ਜਿਹੜਾ ਆਪੇ ਇਹਨਾਂ ਨੇ ਕੰਪਰੋਮਾਈਜ਼ ਕਰ ਲਿਆ ਤੇ ਹੰਗਾਮਾ ਜਿਹੜਾ ਹੈ ਉਹ ਕਿਸ ਤਰ੍ਹਾਂ ਹੋਇਆ ਹੰਗਾਮਾ ਜਿਹੜਾ ਹੋਇਆ ਉਹਦਾ ਨੁਕਸਾਨ ਜਿਹੜਾ ਜਿਹੜਾ ਤੋੜਪੰਨੂ ਤੋੜਪੰਨ ਦਾ ਕਿਹੜੀ ਹੋ ਗਈ ਆ ਮਰਦੀ ਆ ਇਹਨਾਂ ਦਾ ਕਿਲੇ ਮੌਕੇ ਤੇ ਪਹੁੰਚ ਕੇ ਕਿੱਦਾਂ ਹੋਈ ਤੋੜਪੰਨ ਹਾਂਜੀ ਤੇ ਮੌਕੇ ਤੇ ਪਹੁੰਚ ਕੇ ਕਿੱਦਾਂ ਹੋਈ ਤੋੜਪੰਨ ਤੋੜਪੰਨ ਉਹਨਾਂ ਨੇ ਥੋੜਾ ਗੁੱਸੇ 'ਚ ਜਾ ਕੇ ਜਿਹਨਾਂ ਦੀ ਡੈਥ ਹੋਈ ਕੁੜੀ ਦੀ ਉਹਨਾਂ ਨੇ ਤੇ ਇਹਨਾਂ ਦਾ ਕੰਪਰੋਮਾਈਜ਼ ਹੋ ਗਿਆ ਸਰ ਕੰਪਰੋਮਾਈਜ਼ ਦੀ ਗੱਲਬਾ ਭਾਈ ਕੀ ਨਾਮ ਆ ਤੁਹਾਡਾ ਮਸਕੀਨ ਅਲੀ ਜੀ ਕਿੱਥੇ ਦੇ ਰਹਾਂ ਲੇ ਕਿਸ਼ਨਪੁਰ ਜੀ ਕੀ ਮਾਮਲਾ ਹੈ ਕਿ ਦਿੱਲੀ ਉੱਪਰ ਲਾਇਆ ਬੱਚਾ ਦਾ ਮਾਮਲਾ ਇਹ ਜੀ ਬੱਚੀ ਬੱਚੀ ਸੀ ਇੱਕ 7 ਸਾਲ ਦੀ ਉਹਨੂੰ ਹਲਕੀਆਂ ਜੀਆਂ ਲੈਟਰਿੰਗਾਂ ਲੱਗੀਆਂ ਸੀ ਜੀ ਉਹਨੂੰ ਹਲਕੀ ਜੀ ਲੈਟਰਿੰਗ ਲੱਗੀ ਸੀ ਤਾਂ ਇੱਥੇ ਲੈ ਕੇ ਆਏ ਜੀ ਇਹਨੇ ਨਾਲੇ ਆਉਂਦੇ ਨੇ ਪਹਿਲਾਂ ਦਵਾਈ ਦਿੱਤੀ ਇਹ ਕਹਿੰਦੇ ਮੈਂ ਦਾਖਲ ਕਰਨ ਲੱਗਾ ਦਾਖਲ ਕੀਤੀ ਤਾਂ ਗਲੂਗੋਸ਼ਲਾ ਗਲੂਗੋਸ਼ ਥੋੜਾ ਤੇਜ਼ ਕਰਕੇ ਲਾਤਾ ਨਾਲ ਦੋ ਟੀਕੇ ਲਾਏ ਤਾਂ ਬੱਚੀ ਪੂਰੀ ਹੋ ਗਈ ਪ੍ਰੈਸਟੈਂ ਬਿਲਕੁਲ ਪੀਲੀ ਹੋਈ ਬੱਚੀ ਦੀ ਉਮਰ ਕਿੰਨੀ ਹੈ ਭਾਈ 7 ਮਹੀਨੇ ਦੀ ਜੀ ਤੇ ਪ੍ਰੋਬਲਮ بیمار ਕਰ ਦੋ ਸੀ ਅੱਜ ਜੀ ਸਵੇਰੇ ਹੀ ਤੇ ਇੱਥੇ ਕਿੰਨੇ ਵਜੇ ਲੈ ਕੇ ਆਏ ਜੀ ਇੱਥੇ 9:30 ਵਜੇ ਲੈ ਕੇ ਆਏ ਸੀ ਜੀ 10 ਵਜੇ ਕੁੜੀ ਪੂਰੀ ਹੋ ਗਈ ਦੇਖੀ ਕੀਤਾ ਮਲਾ ਨੇ ਗੱਲੀ ਕੀਤੀ ਕਿ ਨਾ ਉਹਨਾਂ ਗੱਲੀ ਕੀਤੀ ਟੀਕੇ ਗਲਤ ਲਾਤੇ ਜੀ ਕੋਈ ਪੁੱਛੇ ਡਾਕਟਰ ਡਾਕਟਰ ਖੁਦ ਮੰਨ ਰਿਹਾ ਜੀ ਮੇਰੇ ਤੋਂ ਗਲਤ ਟੀਕ ਲੱਗ ਗਈ ਹੁਣ ਪੁੱਛਣ ਵਗੈਰਾ ਆਈਏ ਤੁਸੀਂ ਮੋਗੇ ਆਈ ਆ ਜੀ ਤੁਸੀਂ ਕਿੱਥੇ ਦੇ ਰਹਿਣ ਵਾਲੇ ਆ ਕਿਸ਼ਨਪੁਰ ਜੀ ਬਰਨਾ ਦੇ ਨਾਲ ਕਿਸ਼ਨਪੁਰ ਬੰਦੇ ਆਈ ਮੰਗ ਕਰਦੇ ਦਫਤਰ ਤੋਂ ਆਈ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਆ ਜੇ ਜੋ ਵੀ ਹੈਗਾ ਸਾਡੀ ਹੈਲਪ ਕੀਤੀ ਜਾਵੇ ਇਹਨਾਂ ਇਨਸਾਫ ਦਿੱਤਾ ਜਾਵੇ ਸਾਨੂੰ ਥਾਣਾ ਕਿਹੜਾ ਪੈਂਦਾ ਭਾਜੀ ਸਾਨੂੰ ਸਤਰ ਜੀ